ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਇੱਕ ਤਾਜ਼ੀ ਸੂਈ ਝੋਟੀ ਫਾਰ ਸੇਲ ਆ, ਵਿਕਰੀ ਲਈ ਆ। ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਆਪਾਂ ਇਸ ਦੇ ਮਾਲਕ ਨਾਲ ਗੱਲ ਕਰਦੇ ਹਾਂ ਫੁੱਲ ਡਿਟੇਲ, ਪਿਛਲੇ ਸੂਏ 'ਚ ਕਿੰਨਾ ਦੁੱਧ ਰਿਕਾਰਡ ਕੀਤਾ, ਕਿਹੜਾ ਪਿੰਡ ਆ। ਪਿੰਡ ਸੈਦੋਕੇ, ਸੈਦੋਕੇ ਪਿੰਡ ਜ਼ਿਲ੍ਹਾ ਮੋਗਾ ਦਾ ਪਿੰਡ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਦੀਨਾ ਸਾਹਿਬ, ਇੱਕ ਪਾਸੇ ਸਾਈਡ ਖੇਤਾਂ ਵਿੱਚ ਘਰ ਆ ਬਾਈ ਦਾ, ਅਲਕੜੇ ਵਾਲੇ ਰੋਡ ਦੇ ਉੱਤੇ। ਤੇ ਆਪਾਂ ਕਰਦੇ ਹਾਂ ਇਸ ਦੇ ਮਾਲਕ ਨਾਲ ਗੱਲਬਾਤ, ਪਿਛਲੇ ਸੂਇਆਂ ਦੇ ਵਿੱਚ ਕਿੰਨਾ ਦੁੱਧ ਰਿਕਾਰਡ ਕਰਾਇਆ। ਪਿੱਠ ਪੁੜਾ ਹਵਾਨਾ ਤੁਸੀਂ ਵੇਖ ਸਕਦੇ ਹੋ, ਗੋਲ ਸਿੰਗ ਆ ਜੀ। ਅੱਜ ਸਵੇਰੇ ਬੱਚੇ ਨੂੰ ਇਹਨੇ ਮੇਲ ਕਾਫ ਨੂੰ, ਕੱਟੇ ਨੂੰ ਜਨਮ ਦਿੱਤਾ। ਸਵੇਰੇ ਤਾਂ ਸੂਈ ਹੈ ਜੀ ਅੱਜ। ਕੱਲਾ ਕੱਲਾ ਥਣ ਲੱਗਿਆ ਵਾ, ਮੋਟਾ ਥਣ ਆ। ਚੁਆਈ ਆ ਜਿਹੜੀ ਇਹਦੀ ਬਹੁਤ ਪੋਲੀ ਆ ਜੀ। ਤੋਰ ਕੇ ਤੁਹਾਨੂੰ ਦਿਖਾ ਦਿੱਤੀ ਆ। ਇਹਦੀ ਜੇਰ ਪਈ ਆ ਜੀ। ਕਈ ਵੀਰ ਕਹਿ ਜਾਂਦੇ ਆ ਵੀ ਜੇਰ ਘੰਟਾ ਡੇਢ ਘੰਟਾ ਹੋ ਗਿਆ ਜੇਰ ਪਈ ਨੂੰ, ਆ ਵੇਖ ਸਕਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਆਪਣੇ ਕੋਲੇ ਮੈਂਹ ਆ ਜੀ, ਸਵੇਰ ਚਾਰ ਵਜੇ ਸੂਈ ਆ, ਤੀਜੇ ਸੂਏ ਸੂਣਾ ਇਹਨੇ, ਸੂਈ ਆ।
ਹਾਂਜੀ।
ਤੇ ਪਿਛਲੇ ਸਮੇਂ ਚ ਇਹਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਬਾਰਾਂ ਕਿਲੋ? ਹਾਂਜੀ।
ਹਾਂਜੀ।
ਪੂਰਾ ਕੰਡੇ ਵਾਲਾ ਜੀ?
ਹਾਂਜੀ, ਪੂਰਾ ਕੰਡੇ ਦਾ।
ਠੀਕ ਆ ਜੀ।
ਆਪਣੀ ਪੂਰੀ ਮੈਂਹ ਦੀ ਗਾਰੰਟੀ ਹੋਊਗੀ।
ਆਪਣਾ
ਤੁਹਾਡੇ ਕੋਲੇ ਸਾਰਾ ਕੁਝ ਕੋਲੇ ਪਿਆ।
ਐਡਰੈਸ ਬੋਲ ਦਿਓ ਜੀ, ਆਪਣਾ ਨਾਮ।
ਕੋਈ ਆਪਾਂ ਵਪਾਰੀ ਨਹੀਂ, ਕੋਈ ਹੋਰ ਨਹੀਂ,
ਘਰ ਦੀ ਪਾਲੀ ਵੀ ਹੈ?
ਹਾਂ, ਆਪਣੀ ਆਪਦੀ ਘਰ ਦੀ ਪਾਲੀ ਵੀ ਹੈ।
ਤੇ
ਆਪਣਾ ਨਾਂ ਜੀ ਗੁਰਸੇਵਕ ਸਿੰਘ, ਸਿੱਖਾਂ ਦੇ ਪਰਿਵਾਰ ਚੋਂ ਆ ਜੀ ਅਸੀਂ, ਅਲਕੜਿਆਂ ਦੇ ਰਾਹ ਤੇ ਆਪਣਾ ਘਰ ਹੈ।
ਤੇ ਆਪਣਾ ਫੋਨ ਨੰਬਰ?
ਫੋਨ ਅਠਾਨਵੇਂ ਸੱਤ ਅਠਾਈ ਜੀ ਤੀਹ ਦੋ ਸੌ ਸੱਤ ਜੀ।
ਦੁਬਾਰੇ ਫੇਰ।
ਅਠਾਨਵੇਂ ਸੱਤ ਅਠਾਈ ਤੀਹ ਦੋ ਸੌ ਸੱਤ ਜੀ।
ਮੁੱਲ ਇਹਦਾ ਜਿਹੜਾ ਰੇਟ ਆ ਫੋਨ ਤੇ ਹੋਵੇ?
ਫੋਨ ਤੇ ਹੋਊਗਾ ਜੀ।
ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਪਰਖ ਪੜਤਾਲ ਕਰਕੇ ਤੁਸੀਂ ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਕਰ ਸਕਦੇ ਹੋ। ਬਾਈ ਇਹਨੇ ਸੂ ਕੇ ਜਾਣੀ ਕਿੰਨਾ ਕੁ ਸਮਾਂ ਦੁੱਧ ਦਿੰਦੀ ਆ?
ਇਹ ਜੀ ਪੂਰੇ ਸੱਤ ਮਹੀਨੇ ਦੁੱਧ ਦਿੰਦੀ ਹੈ।
ਸੱਤ ਮਹੀਨੇ?
ਹਾਂਜੀ ਹਾਂਜੀ।
ਜੈਡ ਬਲੈਕ ਝੋਟੀ ਆ ਜੀ, ਇਹ ਤੀਜਾ ਸੂਆ, ਮੁੱਠੀ ਵਾਲਾ ਥਣ ਲੱਗਿਆ ਵਾ।
ਬਾਕੀ ਆਪਣੀ ਘਰ ਦੀ ਪਾਲੀ ਵੀ ਹੈ ਜੀ।
ਹਾਂਜੀ।
ਆਪਾਂ ਮੁੱਲ ਨਹੀਂ ਲਿਆਂਦੀ, ਕੁਛ ਨਹੀਂ, ਆਪਦੇ ਘਰ ਦਾ ਪਹਿਲਾਂ ਦਾ ਪਰਿਵਾਰ ਹੈ ਜੀ।
ਬਾਈ ਜੀ ਇਹਦੇ ਜਿਹੜਾ ਮਗਰ ਮੇਲ ਕਾਫ ਆ ਕੱਟਾ, ਉਹ ਵੀ ਚੰਗੇ ਐਚ ਐਲ ਡੀ ਬੀ ਦੇ ਸੀਮਨ ਦਾ ਹੈਗਾ ਤੇ ਥਣ ਬਹੁਤ ਚੰਗਾ ਲੱਗਿਆ ਵਾ, ਸਿੰਗ ਗੋਲ ਆ, ਹੈੱਡ ਫੇਸ ਤੁਸੀਂ ਵੇਖ ਸਕਦੇ ਆ। ਪਰਖ ਪੜਤਾਲ ਕਰਕੇ ਤੁਸੀਂ ਮੱਝ ਦਾ ਸੌਦਾ ਕਰ ਸਕਦੇ ਆ। ਆਪਣਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀ ਕਰਨੀ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।